ਅੰਦੋਲਨ ਦਾ ਅੱਜ ਸਤਾਰਵਾਂ ਦਿਨ ਹੈ ਤੇ ਸਤਾਰਵੇਂ ਦਿਨ ਖਨੌਰੀ ਬਾਰਡਰ ਦੇ ਹਾਲਾਤ ਨੇ ਜਿਹੜੇ ਉਹ ਅੱਜ ਇਸ ਪਾਸੇ ਨੂੰ ਜਾ ਰਹੇ ਨੇ ਕਿ ਅੱਜ ਜਿਹੜਾ ਸਾਡਾ ਇੱਥੇ ਇੱਕੀ ਫਰਵਰੀ ਨੂੰ ਸ਼ਹੀਦ ਹੋਇਆ ਕਿਸਾਨ ਪੁਲਿਸ ਦੀ ਗੋਲੀ ਦੇ ਨਾਲ ਸ਼ੁਭਕਰਮਨ ਸਿੰਘ, ਪਿੰਡ ਬੱਲੋ, ਜ਼ਿਲ੍ਹਾ ਬਠਿੰਡਾ, ਉਹ ਵੀ ਅੱਜ ਉਹਨਾਂ ਦੀ ਉੱਥੇ ਡੈੱਡ ਬੋਡੀ ਲੈ ਕੇ ਕਿਸਾਨ ਜਥੇਬੰਦੀਆਂ, ਪੋਸਟਮਾਰਟਮ ਰਾਤ ਹੋਇਆ ਤੇ ਅੱਜ ਜਥੇਬੰਦੀਆਂ ਨੇ ਇੱਥੇ ਡੈੱਡ ਬੋਡੀ ਲੈ ਕੇ ਜਿਹੜੀ ਹੈ ਸ਼ੁਭਕਰਮਨ ਦੀ ਉਹ ਇੱਥੇ ਪਹੁੰਚ ਰਹੀਆਂ ਨੇ। ਇਸੇ ਦੌਰਾਨ ਸਾਨੂੰ ਇੱਕ ਸੱਜਣ ਮਿਲੇ ਨੇ, ਸੰਦੀਪ ਸਿੰਘ, ਜਿਹੜੇ ਰਾਜਸਥਾਨ ਤੋਂ ਇੱਥੇ ਆਏ ਹੋਏ ਨੇ ਕਿਸਾਨ ਅੰਦੋਲਨ ਦੇ ਵਿੱਚ ਆਪਣੀ ਸ਼ਮੂਲੀਅਤ ਕਰਨ। ਹਾਂਜੀ ਭਾਈ ਸਾਹਿਬ, ਕਦੋਂ ਆਏ ਹੋ ਤੇ ਕਿੱਥੋਂ ਆਏ ਹੋ?
ਮੈਂ ਜੀ ਪਿਛਲੀ ਅੱਠ ਤਰੀਕ ਤੋਂ ਜੋ ਮੀਟਿੰਗਾਂ ਹੋ ਰਹੀਆਂ ਸੀ ਚੰਡੀਗੜ੍ਹ, ਉਹਨਾਂ 'ਚ ਵੀ ਆ ਰਿਹਾ ਸੀਗਾ ਤੇ ਅੱਠ ਤਰੀਕ ਤੋਂ ਉੱਥੇ ਹੀ ਆ ਮੈਂ ਮੌਕੇ ਤੇ, ਤੇ ਵਾਪਸ ਵੀ ਨਹੀਂ ਗਿਆ ਕਿਉਂਕਿ ਇੱਕ ਜਨੂੰਨ ਆ ਕਿਸਾਨੀ ਨਾਲ, ਸਾਡੇ ਕਿਸਾਨ ਸਾਥੀਆਂ ਨਾਲ ਜੀ।
ਆਏ ਕਿੱਥੋਂ ਤੁਸੀਂ?
ਮੈਂ ਗੰਗਾ ਨਗਰ ਤੋਂ ਆਇਆ ਜੀ, ਜ਼ਿਲ੍ਹਾ ਪ੍ਰਧਾਨ ਹੈਗਾ ਜੀ ਬੀਕੇਯੂ ਦਾ, ਰਾਜਸਥਾਨ ਤੋਂ ਜੀ।
ਕਦੋਂ ਤੋਂ ਆਏ ਹੋ? ਅੱਠ ਤਰੀਕ ਤੋਂ ਤੁਸੀਂ ਆਏ ਹੋ, ਹੁਣ ਤੱਕ ਜਿਹੜੀ ਹੈ ਡਿਊਟੀ ਉਹ ਖਨੌਰੀ ਬਾਰਡਰ ਤੇ ਦੇ ਰਹੇ ਹੋ ਤੁਸੀਂ?
ਹਾਂਜੀ, ਬਿਲਕੁਲ ਜੀ।
ਤੇ ਜਿਵੇਂ ਤੁਸੀਂ ਦੱਸਿਆ ਸੀ ਕਿ ਤੁਹਾਡੀ ਮਾਤਾ ਦਾ ਆਪਰੇਸ਼ਨ ਹੋਇਆ, ਪਰ ਤੁਸੀਂ ਫੇਰ ਵੀ ਜਨੂੰਨ ਇਸ ਕਦਰ ਹੈ ਕਿ ਤੁਸੀਂ ਵਾਪਸ ਨਹੀਂ ਗਏ, ਤੁਸੀਂ ਇੱਥੇ ਹੀ ਡਿਊਟੀ ਆਪਣੀ ਦੇ ਰਹੇ ਹੋ।
ਹਾਂਜੀ, ਕੱਲ ਆਪਣੇ ਬਠਿੰਡਾ 'ਚ ਰਜਿੰਦਰਾ ਹਸਪੀਟਲ 'ਚ ਆਪਰੇਸ਼ਨ ਹੋਇਆ ਮਾਤਾ ਦਾ ਤੇ ਮੈਨੂੰ ਬੁਲਾਇਆ ਵੀ, ਮੈਨੂੰ ਫੋਨ ਆਇਆ ਘਰੋਂ ਕਿ ਐਂ ਕਰਕੇ ਅੱਜ ਮਾਤਾ ਦਾ ਆਪਰੇਸ਼ਨ ਹੋਣਾ, ਸੰਦੀਪ ਬੇਟੇ ਤੂੰ ਪਹੁੰਚ ਪਾਪਾ ਜੀ ਦਾ। ਮੈਂ ਕਿਹਾ ਪਾਪਾ ਜੀ ਗੱਲ ਸੁਣੋ, ਆਪਰੇਸ਼ਨ ਤੁਸੀਂ ਕਰਵਾਓ, ਰਿਸ਼ਤੇਦਾਰਾਂ ਨੂੰ ਸੱਦੋ, ਮੈਂ ਇੱਥੇ ਨਹੀਂ ਆ ਸਕਦਾ ਕਿਉਂਕਿ ਸਾਡਾ ਸ਼ੁਭ ਵੀਰ ਸਾਥੀ ਹੋਰ ਸਾਡੇ ਬਾਪੂ ਜੀ ਹੋਰੀ ਸ਼ਹੀਦ ਹੋਏ ਆ ਤੇ ਕਿੰਨਾ ਚਿਰ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ, ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਇੱਥੇ ਅਸੀਂ ਖਨੌਰੀ ਬਾਰਡਰ ਤੇ ਡਟੇ ਰਵਾਂਗੇ।
ਕੀ ਆਪਰੇਸ਼ਨ ਕਾਹਦਾ ਹੋਇਆ ਮਾਤਾ ਦਾ?
ਮਾਤਾ ਦਾ ਗੋਡਿਆਂ ਦਾ ਆਪਰੇਸ਼ਨ ਹੋਇਆ, ਇੱਕੋ ਦਮ ਚੱਲਣੋਂ ਰਹਿ ਗਏ ਸੀਗੇ ਤੇ ਪਿੱਤੇ 'ਚ ਵੀ ਦਿੱਕਤ ਸੀਗੀ ਉਹਨਾਂ ਦਾ, ਇੱਕ ਪਿੱਤੇ ਦਾ ਵੀ ਆਪਰੇਸ਼ਨ ਹੋਇਆ।
ਠੀਕ ਹੈ। ਕੀ ਲੱਗਦਾ ਹੈ ਕਿਸਾਨ ਅੰਦੋਲਨ ਜਿੱਤੋਗੇ?
ਬਿਲਕੁਲ ਜਿੱਤਾਂਗੇ। ਅਸੀਂ ਅੱਗੇ ਵੀ ਤੇਰਾਂ ਮਹੀਨੇ ਬੈਠੇ ਰਹੇ ਹਾਂ ਟਿਕਰੀ ਬਾਰਡਰਾਂ ਤੇ, ਦਿੱਲੀ ਦੇ ਬਾਰਡਰਾਂ ਤੇ, ਤੇ ਉਦੋਂ ਵੀ ਅਸੀਂ ਉੱਥੇ ਜਿੱਤ ਕੇ ਗਏ ਹਾਂ ਤੇ ਹੁਣ ਵੀ ਅਸੀਂ ਜਿੱਤਾਂਗੇ। ਪੂਰੀ ਉਮੀਦ ਆ ਸਾਨੂੰ ਕਿ ਸਾਨੂੰ ਆਪ ਤੇ ਕਿਸਾਨਾਂ ਦੇ, ਸਾਡਿਆਂ ਦੇ, ਸਾਡੇ ਆਗੂਆਂ ਦੇ ਸਾਨੂੰ ਪੂਰਾ ਗਰਵ ਆ ਤੇ ਅਸੀਂ ਜਿੱਤ ਕੇ ਹੀ ਅਸੋ ਵਾਪਸ ਜਾਵਾਂਗੇ।
ਜਿਹੜੀ ਭਾਜਪਾ ਨੇ ਵਾਅਦਾ ਖਿਲਾਫੀ ਕੀਤੀ ਪਿਛਲੇ ਕਿਸਾਨ ਅੰਦੋਲਨ ਦੇ ਦੌਰਾਨ, ਵਾਅਦੇ ਕੀਤੇ, ਉਹਨਾਂ ਵਾਅਦਿਆਂ ਤੋਂ ਮੁੱਕਰੇ, ਉਹਦੇ ਬਾਰੇ ਕੀ ਕਹੋਗੇ?
ਉਹ ਹਰ ਉਹਨਾਂ ਨੇ ਆਹੀ ਗੱਲ ਕਹੀ ਸੀ ਕਿ ਅਸੀਂ ਪ੍ਰਤੇਕ ਕਿਸਾਨ ਸਾਥੀ ਦੇ, ਪ੍ਰਤੇਕ ਬੰਦੇ ਦੇ ਖਾਤੇ 'ਚ ਪੰਦਰਾਂ ਲੱਖ ਪਾਵਾਂਗੇ। ਸਾਡੇ ਨਾਲ ਉਹਨਾਂ ਨੇ ਵਾਅਦੇ ਕਰੇ ਸੀ ਐਮਐਸਪੀ ਦੇ, ਸਵਾਮੀਨਾਥਨ ਸਵਾਮੀਨਾਥਨ ਰਿਪੋਰਟ ਦੇ ਤੇ ਐਮਐਸਪੀ ਦੇ। ਉਹ ਭਾਈ ਮੁੱਕਰ ਗਈ। ਹੁਣ ਮੁੱਕਰੇ ਬੰਦੇ ਦਾ ਕੋਈ ਇਲਾਜ ਨਹੀਂਗਾ।
ਇਲਾਜ ਕਿਵੇਂ ਕਰੋਗੇ ਫਿਰ?
ਇਲਾਜ ਇਹਨਾਂ ਦਾ ਕਿਵੇਂ ਅੱਗੇ ਕਰਿਆ ਸੀਗਾ ਅਸੀਂ ਉਵੇਂ ਪੱਕਾ ਇਲਾਜ ਕਰਾਂਗੇ। ਅੱਗੇ ਮਾਫੀ ਮੰਗੀ ਪ੍ਰਧਾਨ ਮੰਤਰੀ ਨੇ, ਮੈਥੋਂ ਗਲਤੀ ਹੋਈ, ਹੁਣ ਆ ਵੀ ਮੰਗਣ ਵਾਲਾ ਹੀ ਆ ਗਲਤੀ ਇੱਕ ਦੋ ਦਿਨਾਂ 'ਚ ਕਿ ਭਾਈ ਮੈਥੋਂ ਗਲਤੀ ਹੋਣ ਵਾਲੀ ਆ ਤੇ ਕਿਵੇਂ ਤੁਹਾਡੀਆਂ ਜੋ ਮੰਗਾਂ ਕਿਸਾਨਾਂ ਦੀਆਂ ਤੇ ਅਸੀਂ ਉਹਨਾਂ ਦੀਆਂ ਪੂਰੀਆਂ ਮੰਗਾਂ ਕਰਾਂਗੇ।
ਅਗਲੀ ਲੜਾਈ ਜਿਹੜੀ ਹੈ ਉਹ ਡਬਲਯੂ ਟੀ ਓ ਨਾਲ ਵਿੱਢਤੀ, ਵਿਸ਼ਵ ਵਪਾਰ ਸਮਝੌਤੇ ਨਾਲ ਵਿੱਢਤੀ, ਐਮਐਸਪੀ ਜਿਹੜੀ ਆ ਉਹ ਉੱਥੇ ਦੀ ਉੱਥੇ ਖੜੀ ਹੈ।
ਜੋ ਡਬਲਯੂ ਟੀ ਓ ਆ ਉਹਦੇ 'ਚ ਸਾਡੇ ਨਰਿੰਦਰ ਮੋਦੀ ਕਿਹੜਾ ਆਂਦਾ ਛੱਪਨ ਇੰਚ ਦੀ ਮੇਰੀ ਛਾਤੀ ਆ, ਉਹਦੀ ਛਾਤੀ ਛੱਪਨ ਦੀ ਨਹੀਂ ਰਹਿ ਗਈ, ਬਾਈ ਦੀ ਰਹਿ ਗਈ। ਉਹ ਇੱਕ ਕਿਸਾਨਾਂ ਦੀ, ਉਹਦੇ ਚੋਂ ਐਗਰੀਕਲਚਰ ਬਾਹਰ ਨਹੀਂ ਕੱਢ ਰਹੇ। ਵੇਖੋ ਕਿੱਡੀ ਸਹੂਲੀਅਤ, ਕਿੱਡੀ ਮੰਦਭਾਗੀ ਘਟਨਾ ਜੀ ਇਹਨਾਂ ਦੀ। ਡਰਦੇ ਆ ਡਬਲਯੂ ਟੀ ਓ ਤੋਂ।
ਕੀ ਪ੍ਰਭਾਵ ਕੀ ਪੈਣਗੇ ਆਉਣ ਵਾਲੀ ਕਿਸਾਨੀ 'ਚ ਜੇ ਡਬਲਯੂ ਟੀ ਓ ਤੋਂ ਭਾਰਤ ਬਾਹਰ ਨਹੀਂ ਆਉਂਦਾ?
ਜੇ ਆਉਣ ਵਾਲਾ ਟਾਈਮ 'ਚ ਡਬਲਯੂ ਟੀ ਓ ਚੋਂ ਬਾਹਰ ਨਾ ਕੱਢਿਆ, ਕਿਸਾਨੀ ਬਿਲਕੁਲ ਫੇਲ ਹੋ ਜੂਗੀ ਜੀ। ਕਿਸਾਨੀ ਅੱਗੇ ਨਹੀਂ ਵਧਣੀ। ਕਿਸਾਨਾਂ ਦੀਆਂ ਜ਼ਮੀਨਾਂ ਵੱਡੇ ਅਡਾਣੀ ਅੰਬਾਣੀ ਜੋ ਵੱਡੀਆਂ ਫਾਰਮਾਂ ਉਹ ਲੈ ਲੈਣਗੀਆਂ, ਕਿਸਾਨ ਉਹਨਾਂ 'ਚ ਦਿਹਾੜੀ ਜਾਇਆ ਕਰਨਗੇ। ਆ ਮੈਂ ਸੰਦੇਸ਼ ਪੂਰੇ ਭਾਰਤ ਦੇ ਕਿਸਾਨ ਸਾਥੀਆਂ ਨੂੰ ਆਣਾ, ਵੀਰੋ ਤੁਸੀਂ ਆ ਲੜਾਈ ਆਪਾਂ ਸਾਰੇ ਇਕੱਠੇ ਹੋ ਕੇ ਲੜੀਏ, ਫਿਰ ਗੱਲ ਬਣੂਗੀ। ਜੇ ਡਬਲਯੂ ਟੀ ਓ ਰਹਿ ਗਈ ਆਪਣੀ ਕਿਸਾਨੀ, ਆਉਣ ਵਾਲੇ ਟਾਈਮਾਂ 'ਚ ਸਿਰਾਂ ਤੇ ਕਰਜ਼ੇ ਹੋ ਜਾਣਗੇ, ਫਸਲਾਂ ਦੇ ਭਾਅ ਨਹੀਂ ਮਿਲਣੇ, ਤਾਂ ਆਪਾਂ ਭਾਈ ਪੁੱਠੇ ਪਾਸੇ ਹੀ ਜਾਵਾਂਗੇ, ਜ਼ਮੀਨਾਂ ਆਪਣੀਆਂ ਬਿਲਕੁਲ ਲੈ ਲੈਣਗੇ।
ਕੇਂਦਰ ਸਰਕਾਰ ਇੱਕ ਦੋਸ਼ ਲਾਉਂਦੀ ਹੈ ਜਾਂ ਭਾਜਪਾ ਦੇ ਜਿਹੜੇ ਲੀਡਰ ਨੇ ਉਹ ਦੋਸ਼ ਲਾਉਂਦੇ ਨੇ ਕਿ ਅੰਦੋਲਨ ਸਿਰਫ ਸਿੱਖ ਲੜ ਰਹੇ ਨੇ, ਦੂਜੇ ਜਿਹੜੇ ਨੇ ਕਿਸੇ ਵੀ ਸਟੇਟ ਦੇ ਵਿੱਚ ਬੈਠੇ ਸਿੱਖ ਹੀ।
ਨਹੀਂ ਜੀ, ਉਹ ਤਾਂ ਸਾਨੂੰ ਤੇਰਾਂ ਮਹੀਨੇ ਪਹਿਲਾਂ ਵੀ ਕਦੋਂ ਦਿੱਲੀ ਦੇ ਅੰਦੋਲਨ ਚੱਲਿਆ ਉਦੋਂ ਆਂਦੇ ਸੀਗੇ ਆ ਖਾਲਿਸਤਾਨੀ ਆ, ਵੱਖਵਾਦੀ ਆ। ਕੱਲਾ ਅਸੀਂ ਨਹੀਂ ਲੜ ਰਹੇ, ਪੂਰਾ ਭਾਰਤ ਦੇਸ਼ ਲੜ ਰਿਹਾ। ਤੁਸੀਂ ਵੀ ਕਦੋਂ ਪ੍ਰੈਸ ਵਾਰਤਾ ਹੁੰਦੀ ਆ ਉਹਦੇ 'ਚ ਸਾਡੇ ਯੂਪੀ ਦੇ ਸਾਥੀ ਵੀ ਆਉਂਦੇ ਆ, ਹਰਿਆਣੇ ਦੇ ਸਾਥੀ ਵੀ ਤੰਬੂ ਲੱਗੇ ਆ ਤੇ ਸਾਡੇ ਰਾਜਸਥਾਨ ਦੇ ਵੀ ਤੰਬੂ ਲੱਗੇ ਹੋਏ ਆ ਜੀ।
ਅਸੀਂ।